ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ। ਅੱਜ ਲਾਵਾਂਗੇ ਕਬੂਤਰਾਂ ਦੇ ਖੁੱਡਿਆਂ 'ਚ ਆਪਾਂ ਆਹ Stand, ਨਾਲੇ ਕਰਾਂਗੇ ਚੈੱਕ ਕਿੰਨੀਆਂ ਮੁਰਗੀਆਂ ਨੇ ਆਂਡੇ ਦਿੱਤੇ ਨੇ Mini poultry farm ਦੇ ਅੰਦਰ। ਇੱਧਰ ਰਾਵੀ ਤੇ ਲਾਡੋ, ਅਤਰੋ ਤੇ ਚਾਤਰੋ, ਇਹ ਚਾਰੇ ਕੱਢਤੇ ਬਾਹਰ ਤੇ ਇੱਧਰ ਫਿਰਦੀ ਆ ਆਪਣੀ ਬੈਲਾ, ਲੱਸੀ ਪੀ ਜਾਂਦੀ ਆ। ਤਾਂ ਬਈ ਜਾਨਵਰ ਹਜੇ ਛੱਡੇ ਨਹੀਂ, ਅੱਜ ਆਪਾਂ ਥੋੜਾ ਜਿਹਾ ਲੇਟ ਹੋ ਗਏ ਬਈ, ਕਾਫੀ ਟਾਈਮ ਹੋ ਗਿਆ। ਬੈਲਾ ਬਾਹਲੀ ਨਾ ਪੀ, ਬਿਮਾਰ ਹੋ ਜਾਏਂਗੀ। ਇਹ ਜਾਨਵਰਾਂ ਵਾਸਤੇ ਪਾ ਕੇ ਰੱਖੀ ਆ। ਦੋ ਕੂੰਡੇ ਭਰਤੇ ਲੱਸੀ ਦੇ, ਇੱਕ ਪਾਣੀ ਦਾ, ਤੇ ਉਧਰ ਫੀਡਰ 'ਚ ਪਾ ਰੱਖੇ ਨੇ ਦਾਣੇ। ਤਾਂ ਆਜੋ ਫਿਰ ਛੱਡੀਏ ਜਾਨਵਰ ਤੇ ਬੈਲਾ ਨੂੰ ਭਜਾਈਏ ਆਪਾਂ ਬਾਹਰ, ਕਿਉਂਕਿ ਇਹ ਜਾਨਵਰਾਂ ਦੇ ਮਗਰ ਪੈ ਜਾਂਦੀ ਆ। ਚੌੜ ਕਰਦੀ ਕਰਦੀ ਖੇਡਦੀ ਆ ਉਹਨਾਂ ਨਾਲ, ਪਰ ਉਹ ਡਰ ਜਾਂਦੇ ਨੇ। ਚੱਲ ਬੈਲਾ ਬਾਹਰ ਚੱਲ, ਆ ਜਾ ਬੇਟਾ, ਆਇਆ ਪੁੱਤ, ਉਰੇ ਆ। ਬੜਾ ਸਿਆਣਾ ਸ਼ੇਰ ਆ ਸਾਡਾ, ਉਰੇ ਆ, ਆਇਆ ਆਇਆ, ਡਰਾ ਨਾ, ਆਇਆ ਆਇਆ, ਬਾਹਰ ਚੱਲੀਏ। ਚਲੋ ਜੀ, ਸ਼ਾਬਾਸ਼। ਆਜੋ ਵੀ ਮਿੱਤਰੋ, ਛੱਡੀਏ ਜਾਨਵਰ ਸਾਰੇ। ਇੱਧਰ ਛੱਡ ਕੇ ਗਏ ਨੇ ਬਈ ਗੋਪੀ ਹੋਰੀ ਕਬੂਤਰ, 7-8 ਕਬੂਤਰ ਨੇ ਬਈ। ਇਹਨਾਂ ਨੂੰ ਸ਼ਿਫਟ ਕਰਾਂਗੇ ਉਤਲੇ ਖੁੱਡੇ 'ਚ ਤੇ ਆਹ ਸਾਰੇ ਜਾਨਵਰਾਂ ਨੂੰ ਛੱਡ ਦਿੰਨੇ ਆ। ਰੌਲਾ ਬਹੁਤ ਪਾਈ ਜਾਂਦੇ ਨੇ ਬਈ, ਲੇਟ ਹੋ ਗਏ। ਆਜੋ ਵੀ ਭੱਜ ਕੇ ਬਾਹਰ ਆਜੋ। ਤੁਹਾਡਾ ਪਾਣੀ, ਲੱਸੀ ਸਾਰਾ ਕੁਝ ਉੱਥੇ ਪਾ ਰੱਖਿਆ, ਖਾਓ ਪੀਓ ਐਸ਼ ਕਰੋ। ਆਜੋ ਵੀ, ਤੁਸੀਂ ਵੀ ਆਜੋ, ਭੱਜਿਓ ਭੱਜ ਕੇ ਭੱਜ ਕੇ ਭੱਜ ਕੇ, ਸ਼ਾਬਾਸ਼। ਲੱਸੀ ਤੇ ਡਿੱਗਦੇ ਆ ਸਾਰੇ ਬਈ ਜਾ ਕੇ। ਆ ਜਾ ਵੀ, ਤੁਸੀਂ ਵੀ ਆਜੋ, ਆਜੋ ਵੀ ਭੱਜ ਕੇ, ਚਲੋ ਚਲੋ ਚਲੋ, ਸ਼ਾਬਾਸ਼। ਦੇਖੋ ਵੀ ਸਾਰੇ ਜਾਨਵਰ ਲੱਸੀ ਤੇ ਆ ਗਏ ਸਾਰੇ ਦੇ ਸਾਰੇ। ਉਧਰ ਬੈਲਾ ਰੌਲਾ ਪਾਈ ਜਾਂਦੀ ਆ ਬਾਹਰ ਖੜੀ ਵੀ ਮੈਨੂੰ ਅੰਦਰ ਵਾੜੋ। ਪੀਓ ਵੀ ਲੱਸੀ, ਡੋਲਣੀ ਨਹੀਂ ਹੈਗੀ, ਪੀ ਜਿੰਨੀ ਮਰਜ਼ੀ ਲਓ। ਲਾਸਟ ਵੀਡੀਓ ਦੇ ਅੰਦਰ ਬਈ ਜਿਹੜੇ ਆ ਮੁਰਗੇ ਸੀ 1 2 3 4 ਹਨਾ, ਤਾਂ ਬਈ 5-6 ਮੁਰਗੇ ਨੇ ਐਵੇਂ ਦੇ, ਇਹ ਆਪਾਂ ਛੱਡ ਕੇ ਆਉਣੇ ਸੀ ਤੇ ਉਹ ਕਹਿੰਦਾ ਬਈ 1-2 ਦਿਨਾਂ ਤੱਕ ਛੱਡ ਕੇ ਜਾਇਓ। ਤਾਂ ਆਪਾਂ ਦੇਖਦੇ ਆਂ, ਅੱਜ ਪੁੱਛ ਕੇ ਆਉਂਗਾ ਮੈਂ, ਜੇ ਉਹਨੇ ਕਹਿਤਾ ਤਾਂ ਆਪਾਂ ਅੱਜ ਛੱਡ ਆਵਾਂਗੇ, ਨਹੀਂ ਕੱਲ ਨੂੰ ਛੱਡ ਆਵਾਂਗੇ। ਖੜ ਜਾਓ ਖੜ ਜਾਓ, ਆ ਗਏ ਆ ਗਏ, ਇੰਨੀ ਕਾਹਲੀ ਨਾ ਕਰੋ। ਮੰਨਿਆ ਅੱਜ ਲੇਟ ਹੋ ਗਏ ਪਰ ਇੰਨੇ ਵੀ ਨਹੀਂ ਹੋਏ। ਆਜੋ ਬਾਹਰ, ਚਲੋ ਭਾਜੋ। ਤਾਂ ਬਈ ਪਿਛਲੀ ਵੀਡੀਓ 'ਚ ਇਹਨਾਂ ਦਾ ਨਾਮ ਪੁੱਛਿਆ ਸੀ, ਬਹੁਤ ਸਾਰੇ ਕਮੈਂਟ ਆਏ, ਬਾਹਲੇ ਜ਼ਿਆਦੇ ਕਮੈਂਟ ਆਏ ਤੇ ਬਹੁਤ ਸੋਹਣੇ ਸੋਹਣੇ ਨਾਮ ਦੱਸੇ ਬਈ। ਇਹਨਾਂ ਨੂੰ ਕੀ ਹੋ ਗਿਆ, ਲੈ ਉੱਡ ਲੀਆਂ ਉਧਰ ਨੂੰ। ਤਾਂ ਬਈ ਇਹਨਾਂ ਦਾ ਨਾਮ ਰੱਖਾਂਗੇ ਅੱਜ ਆਪਾਂ। ਓਏ ਹੋਏ ਹੋਏ, ਆਹ ਮੁਰਗੀ ਬਾਹਰ ਹੀ ਰਹਿ ਗਈ ਸੀ ਰਾਤ ਨੂੰ, ਸ਼ੁਕਰ ਆ ਬਚ ਗਈ। ਆ ਜਾਓ ਵੀ ਟਰਕੀਓ, ਬਾਹਰ ਆ ਜਾਓ ਭੱਜ ਕੇ ਕੇਰਾਂ, ਸ਼ਾਬਾਸ਼। ਚੱਲ ਵੀ ਮੁਰਗਿਆ ਆ, ਤੁਸੀਂ ਵੀ ਆ ਜਾਓ ਬੈਂਟਮੋ, ਚਲੋ ਵੀ ਆਇਓ। Welcome, good morning, good morning Miss Bantam, good morning Mister Bantam. ਆ ਵੜ ਗਏ ਬਈ ਪਾਣੀ ਦੇ ਅੰਦਰ ਆਪਣੇ ਹੀਰ ਤੇ ਰਾਂਝਾ, ਲਾਗੇ ਨਹਾਉਣ ਬਈ। ਪਹਿਲਾਂ ਦੂਜੇ ਨਹਾ ਕੇ ਗਏ ਨੇ, ਹੁਣ ਇਹ ਆ ਗਏ, ਇਹਨਾਂ ਦੀ ਵਾਰੀ ਆ ਗਈ। ਠੰਡਾ ਤਾਂ ਨਹੀਂ ਲੱਗ ਰਿਹਾ ਬਈ ਪਾਣੀ? ਹੋਰ ਪਾਈਏ ਤਾਜ਼ਾ ਤਾਜ਼ਾ? ਆਇਓ ਵੀ ਹੁਣ ਚੱਲਦੇ ਆ Mini poultry farm ਦੇ ਅੰਦਰ ਤੇ ਦੇਖਦੇ ਆ ਕਿੰਨੀਆਂ ਮੁਰਗੀਆਂ ਨੇ ਆਂਡੇ ਧਰੇ ਨੇ ਅੱਜ। ਆਂਡੇ ਤਾਂ ਬਹੁਤ ਚਮਕੀ ਜਾਂਦੇ ਨੇ ਬਾਹਰੋਂ ਤਾਂ।
ਗੁੱਡ ਮਾਰਨਿੰਗ ਬਈ ਸਾਰਿਆਂ ਨੂੰ। ਹਾਂ ਵੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਆਏ ਹਾਏ, ਉਹ ਪਏ ਨੇ ਆਂਡੇ, ਤਿੰਨ ਚਾਰ ਤਾਂ ਬਾਹਰ ਹੀ ਪਏ ਨੇ। ਖੜ ਜਾਓ, ਖੜ ਜਾਓ, ਪਾਉਣਾ ਪਾਣੀ, ਰੁਕ ਜਾਓ, ਪਹਿਲਾਂ ਆਂਡੇ ਚੱਕ ਲਈਏ, ਪਰਾਂ ਹੋ ਜਾਓ ਬਈ। ਆਹ ਪਿਆ ਬਈ ਆਪਣਾ ਆਂਡੇ ਚੱਕਣ ਵਾਲਾ ਭਾਂਡਾ। ਲਓ ਜੀ, ਆਹ ਪਿਆ ਇੱਕ ਆਂਡਾ। ਲਓ ਜੀ, ਪਹਿਲਾ ਆਂਡਾ, ਕਿਆ ਬਾਤ ਹੈ। ਆ ਪਏ ਨੇ, ਆਏ ਹਾਏ ਹਾਏ ਹਾਏ, ਦੋ, ਤਿੰਨ, ਕਿਆ ਬਾਤ ਹੈ ਬਈ। ਆ ਪਿਆ ਚੌਥਾ। ਲਓ ਜੀ, ਚਾਰ। ਇੱਧਰ ਦੇਖੀਏ, ਓਏ ਹੋਏ ਹੋਏ, ਚਾਰ ਆਂਡੇ ਇਕੱਠੇ ਟਰੇ ਦੇ ਵਿੱਚ। ਲਓ ਜੀ, ਪੰਜ, ਛੇ, ਆ ਪਿਆ ਸੱਤਵਾਂ, ਆ ਸੀ ਅੱਠਵਾਂ। ਉਸ ਤੋਂ ਬਾਅਦ ਇੱਧਰ, ਇੱਧਰ ਤਾਂ ਨਹੀਂ ਹੈਗਾ ਕੋਈ ਨਾ। ਇੱਧਰ ਆ ਪਿਆ ਇੱਕ, ਆ ਪਿਆ ਬਈ। ਕਿੰਨੇ ਹੋ ਗਏ? 1, 2, 3, 4, 5, 6, 7, 8, 9। ਆਏ ਹਾਏ ਹਾਏ, ਓਏ ਹੋਏ ਹੋਏ, 10ਵਾਂ, 11ਵਾਂ, 12ਵਾਂ। ਆ ਤਿੰਨੇ ਆਂਡੇ ਤਾਂ ਬਈ ਨਵੀਆਂ ਮੁਰਗੀਆਂ ਦੇ ਲੱਗਦੇ ਨੇ। ਤਾਂ ਚਲੋ ਬਈ, 12 ਆਂਡੇ ਮਿਲ ਗਏ ਬਈ, ਕਿਆ ਬਾਤ ਹੈ, ਨਜ਼ਾਰਾ ਆ ਗਿਆ। ਅੱਜ ਤਾਂ ਬਾਬਿਓ ਸਿਰਾ ਕਰਾਤਾ, 14 ਮੁਰਗੀਆਂ ਚੋਂ 12 ਮੁਰਗੀਆਂ ਨੇ ਆਂਡੇ ਧਰਤੇ ਬਈ। ਤੇ ਲਾਲ ਆਂਡੇ ਨੇ RIR ਦੇ, ਫਿੱਕੇ ਨੇ ਸੋਨਾਲੀ ਦੇ। ਜਿਹੜੀਆਂ ਮਰਜ਼ੀ ਧਰਨ, ਆਂਡੇ ਧਰਨ, ਬਸ ਆਪਾਂ ਨੂੰ ਆਂਡੇ ਤੱਕ ਆ। ਤੇ ਉਹ ਦਿਨ ਵੀ ਜਲਦੀ ਆਊ ਜਿੱਦੇ 14 ਦੀਆਂ 14 ਮੁਰਗੀਆਂ ਆ Poultry farm ਦੇ ਅੰਦਰ ਆਂਡੇ ਧਰਨਗੀਆਂ। ਰੁਕੋ ਰੁਕੋ, ਸਾਈਡ ਤੇ ਹੋ ਜਾਓ। ਆ ਗਿਆ ਤੁਹਾਡਾ ਪਾਣੀ, ਤਾਜ਼ਾ ਤਾਜ਼ਾ ਜਲ। ਆ ਜਾਓ, ਛਕੋ ਸਾਰੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਇੰਨੇ ਆਂਡੇ ਦੇਣ ਲਈ। ਹੁਣ ਹੋ ਜਾਓ ਸਾਈਡ ਤੇ, ਸਾਨੂੰ ਬਾਹਰ ਜਾਣ ਦਿਓ, ਆਂਡੇ ਵੀ ਨਾ ਡਿੱਗ ਪੈਣ ਕਿਤੇ। ਲਓ ਜੀ, ਕੰਮ ਲੋਟ ਆ, ਆ ਜਾਓ ਚੱਲੀਏ। ਕੱਲ ਨੂੰ 14 ਦੇ ਦਿਓ, ਨਜ਼ਾਰਾ ਆਜੂ, ਰਿਕਾਰਡ ਟੁੱਟ ਜੂ। 15 ਵੀ ਨਾ ਧਰ ਦਿਓ ਕਿਤੇ, ਇੱਕ ਅੱਧਾ ਭੁੱਲ ਕੇ ਮੁਰਗਾ ਧਰ ਦੇ। ਬਹੁਤ ਸਾਰੇ ਭਰਾਵਾਂ ਨੇ ਬਈ ਘੈਂਟ ਘੈਂਟ ਨਾਮ ਦੱਸੇ ਇਹਨਾਂ ਦੇ, ਤਾਂ ਬਈ ਇਹਨਾਂ ਦਾ ਨਾਮ ਰੱਖਣ ਲੱਗੇ ਆ ਆਪਾਂ। ਉਹਨਾਂ ਦਾ ਨਾਮ ਆ ਹੀਰ ਤੇ ਰਾਂਝਾ, ਤੇ ਇਹਨਾਂ ਦਾ ਬਈ ਸਾਹਿਬਾਂ ਤੇ ਮਿਰਜ਼ਾ। ਇਹਨਾਂ ਦਾ ਨਾਮ ਰੱਖਤਾ ਸਾਹਿਬਾਂ ਤੇ ਮਿਰਜ਼ਾ। ਜਿਹਦੀ ਧੌਣ ਤੇ ਬਈ ਆਹ ਬਾਹਲੇ ਜ਼ਿਆਦੇ ਛਿੰਬ ਨੇ ਹਨਾ, ਜਿਹਦੀ ਧੌਣ ਜ਼ਿਆਦੇ ਕਾਲੀ ਆ ਇਹ ਮਿਰਜ਼ਾ, ਜਿਹਦੀ ਉਹ ਜ਼ਿਆਦੇ ਵਾਈਟ ਆ ਉਹ ਸਾਹਿਬਾਂ ਬਈ। ਆਪਾਂ ਚੜ੍ਹੇ ਹੋਏ ਆ ਬਈ ਦਰਵਾਜ਼ੇ ਦੀ ਪੜਛੱਤੀ ਤੇ, ਤੇ ਇੱਥੇ ਰੱਖ ਰੱਖੇ ਨੇ ਪਿੰਜਰੇ ਆਪਣੇ, ਤੇ ਇੱਧਰ ਪਏ ਨੇ ਆਪਣੇ ਸਟੈਂਡ ਬਈ। ਆਹ ਸਟੈਂਡ ਲੈ ਕੇ ਚੱਲਦੇ ਆ ਤੇ ਤੁਹਾਨੂੰ ਦੱਸਦੇ ਆ ਇਹਨਾਂ ਦਾ ਆਪਾਂ ਕੀ ਕਰਨਾ। ਤੇ ਇੱਧਰ ਬਈ ਮੈਨੂੰ ਇੱਕ ਆਂਡਾ ਦਿਖਿਆ, ਦੇਖੋ ਬਈ ਆਂਡਾ, ਇਹ ਆਹ ਆਂਡਾ ਬਈ, ਇਹ ਮੁਰਗੀ ਦਾ ਆਂਡਾ ਹੈ ਨਹੀਂ, ਤੇ ਇਹ ਆਂਡਾ ਟਰਕੀ ਦਾ ਗਾ। ਤਾਂ ਬਈ ਆਪਣੀ ਟਰਕੀ ਮੈਨੂੰ ਲੱਗਦਾ ਆਂਡੇ ਦੇਣ ਲੱਗ ਗਏ ਹਨਾ, ਟਰਕੀ ਬਰਡ। ਤੇ ਆਪਣਾ ਫੀਮੇਲ, ਸੌਰੀ, ਮੇਲ ਟਰਕੀ ਮਰ ਗਿਆ ਸੀ ਤੇ ਦੋ ਫੀਮੇਲਾਂ ਰਹਿ ਗਈਆਂ। ਹੁਣ ਐਂ ਨਹੀਂ ਸਮਝ ਆਈ ਜਾਂਦੀ ਵੀ ਇਹ ਆਂਡਾ ਪਹਿਲਾਂ ਦਿੱਤਾ ਸੀ ਜਾਂ ਹੁਣ ਦਿੱਤਾ ਗਾ।
ਆ ਚੱਕੋ ਵੀ, ਆ ਲਿਆਂਦਾ ਆਪਾਂ ਸਟੈਂਡ, ਇਹਦਾ ਬਣਾਵਾਂਗੇ ਆਪਾਂ ਚਿੜੀਆਂ ਵਾਲੇ ਪਿੰਜਰੇ ਦੇ ਅੰਦਰ ਘੈਂਟ ਜਿਹਾ ਫੀਡਰ ਬਈ, ਸਟਾਈਲਿਸ਼ ਜਿਹਾ। ਇਹਨੂੰ ਰੱਖਦੇ ਆਂ ਬਈ ਆਪਾਂ ਵਿਚਾਲੇ, ਉਰੇ ਵਿਚਾਲੇ ਲਾਵਾਂਗੇ। ਤੇ ਇੱਧਰ ਯਾਰ ਖਲਾਰਾ ਬਹੁਤ ਪੈ ਰਿਹਾ ਹਨਾ, ਸੋਹਣਾ ਜਿਹਾ ਨਹੀਂ ਲੱਗ ਰਿਹਾ। ਇੱਕ ਮਿੰਟ ਦਿਓ ਮੈਨੂੰ। ਦੇਖੋ ਵੀ ਮਿੱਤਰੋ, ਸਾਰਾ ਪਿੰਜਰਾ ਸਾਫ਼ ਕਰਤਾ ਅੰਦਰੋਂ, ਉੱਤੇ ਛਿੜਕਤਾ ਪਾਣੀ। ਇਹ ਪਾਣੀ ਤਾਂ ਛਿੜਕਿਆ ਵੀ ਤਾਂ ਕਿ ਮਿੱਟੀ ਨਾ ਉੱਡੇ ਹਨਾ। ਤਾਂ ਬਈ ਵਧੀਆ ਬਣ ਗਿਆ ਸਾਰਾ, ਨੀਟ ਐਂਡ ਕਲੀਨ ਹੋ ਗਿਆ। ਕਿੰਨਾ ਖਲਾਰਾ ਪੈ ਰਿਹਾ ਸੀ, ਪੂਰਾ ਘੈਂਟ ਬਣ ਗਿਆ। ਤੇ ਆਜੋ ਬਈ ਹੁਣ ਆਪਾਂ ਦਿੰਨੇ ਆ ਇਹਨਾਂ ਨੂੰ ਘੈਂਟ ਜਿਹਾ ਫੀਡਰ ਇਹਨਾਂ ਦਾ। ਆਹ ਸਟੈਂਡ ਨੂੰ ਲਾਵਾਂਗੇ ਬਈ ਆਪਾਂ ਜਮਾਂ ਵਿਚਾਲੇ ਸੈਂਟਰ 'ਚ, ਇਹ ਇੱਥੇ। ਓਕੇ ਆ ਕੰਮ। ਆਹ ਸੀ ਇਹਦੀ ਟਰੇ। ਲਓ ਜੀ, ਘੈਂਟ ਬਣ ਗਿਆ ਬਈ ਕੰਮ। ਆ ਲਿਆਂਦਾ ਬਈ ਪਾਲਕ ਤੋੜ ਕੇ ਤੇ ਧਨੀਆ ਵਿੱਚ ਥੋੜਾ ਜਿਹਾ, ਇਹ ਪਾ ਦਿੰਨੇ ਆਪਾਂ ਇੱਥੇ। ਹੁਣ ਦੇਖਿਓ ਨਜ਼ਾਰਾ। ਆ ਸੀ ਪਾਣੀ ਵਾਲਾ। ਆ ਲਿਆਂਦਾ ਇਹਨਾਂ ਦਾ ਗੁੱਲੀ ਡੰਡਾ ਬਈ, ਇਹ ਰੱਖ ਦਿੰਨੇ ਆਪਾਂ ਇਹਦੇ ਕੋਲੇ ਇੱਥੇ। ਤਾਂ ਵੀ ਗੁੱਲੀ ਡੰਡਾ ਵੀ ਹੋ ਗਿਆ, ਸੌਫਟ ਫੂਡ ਹੋ ਗਿਆ ਤੇ ਥੱਲੇ ਹੋ ਗਿਆ ਪਾਣੀ। ਤੇ ਇੱਕ ਸਟੈਂਡ ਦੋ ਕੰਮ ਆ ਗਿਆ, ਨਾਲੇ ਪਾਣੀ ਦੇ ਤੇ ਨਾਲੇ ਸੌਫਟ ਫੂਡ ਦੇ। ਦੇਖੋ ਵੀ ਕਿੰਨੇ ਮਜ਼ੇ ਨਾਲ ਬਈ ਸਾਰੀ ਟਰੇ ਮੁਕਾਤੀ। ਆ ਰਹਿ ਗਏ ਬਸ ਚਾਰ ਕੁ ਪੱਤੇ ਥੱਲੇ। ਤਾਂ ਬਈ ਬਹੁਤ ਸ਼ੌਂਕ ਨਾਲ ਖਾਂਦੇ ਆ, ਲਵਬਰਡ ਤਾਂ ਬਾਹਲੇ ਸ਼ੌਂਕ ਨਾਲ ਖਾਂਦੇ ਨੇ ਬਈ। ਤਾਂ ਦੱਸਿਓ ਬਈ ਕਿਵੇਂ ਲੱਗਿਆ ਆਪਣਾ ਆਹ ਸਟੈਂਡ ਵਾਲਾ ਫੀਡਰ ਮਿੱਤਰੋ। ਚੱਕੋ ਵੀ ਮਿੱਤਰੋ, ਇੱਧਰ ਕਰਤਾ ਠੰਡਾਂ ਦਾ ਪ੍ਰਬੰਧ, ਸਰਦੀਆਂ ਦਾ ਪੂਰਾ ਪ੍ਰਬੰਧ ਪੱਕਾ। ਆ ਸਾਰੀਆਂ ਟਾਕੀਆਂ ਦੇ ਅੰਦਰ ਪੱਲੀਆਂ ਲਾਤੀਆਂ ਬਈ ਤੇ ਤਾਰਾਂ ਨਾਲ ਵਧੀਆ ਜੜਤੀਆਂ। ਦੇਖੋ ਬਈ ਸਾਰੇ ਕਵਰ ਹੋ ਗਏ ਤੇ ਹੁਣ ਇਹਨਾਂ ਨੂੰ ਜਮਾਂ ਵੀ ਠੰਡ ਨਹੀਂ ਲੱਗਣੀ, ਨਹੀਂ ਤਾਂ ਬਈ ਸਿੱਧੀ ਠੰਡ ਅੰਦਰ ਜਾਂਦੀ ਹੁੰਦੀ ਸੀ ਹਨਾ ਖੁੱਡਿਆਂ ਦੇ। ਇੱਧਰ ਫਰੈਂਚ ਮਡੀਨਾ ਵੀ ਹੁਣ ਠੀਕ ਰਹਿਣਗੇ ਬਈ, ਕਿਉਂਕਿ ਇਹ ਬਰੀਡ ਬਾਹਰ ਦੀ ਆ ਹਨਾ, ਠੰਡ ਛੇਤੀ ਮੰਨਦੀ ਹੈ, ਬਿਮਾਰ ਛੇਤੀ ਹੋ ਸਕਦੀ ਹੈ, ਤਾਂ ਕਰਕੇ। ਤੇ ਇੱਧਰ ਬਈ ਸ਼ਿਰਾਜ਼ੀਆਂ ਦਾ, ਇਹਨਾਂ ਦਾ ਵੀ ਵਧੀਆ ਕਰਤਾ ਵੀ ਕੱਲ ਨੂੰ ਬੱਚੇ ਕੱਢਣ ਤੇ ਬੱਚੇ ਵਧੀਆ ਰਹਿਣ। ਤੇ ਬੱਚੇ ਕੱਢ ਲਓ ਬਈ ਛੇਤੀ ਛੇਤੀ, ਬਹੁਤ ਟਾਈਮ ਹੋ ਗਿਆ ਤੁਹਾਨੂੰ।
ਆਜੋ ਵੀ ਹੁਣ ਲਾਉਨੇ ਆਪਾਂ ਸਟੈਂਡ ਖੁੱਡਿਆਂ ਦੇ ਅੰਦਰ। ਸੋਹਣੇ ਸੋਹਣੇ ਸਟੈਂਡ ਨੇ ਬਈ। ਤਾਂ ਬਾਈ ਕਰੀ ਜਾਂਦਾ ਸੱਲ ਮਾਰ ਕੇ, ਹੁਣ ਜੜ ਦੂ ਫਟਾਫਟ ਸਾਰੇ ਸਟੈਂਡ, ਫਿਰ ਦੇਖਿਓ ਕਿੰਨੇ ਘੈਂਟ ਲੱਗਦੇ। ਇੱਧਰ ਆ ਗਿਆ ਬਈ ਆਪਣਾ ਚੌਥਾ ਸਟੈਂਡ। ਚਾਰ ਸਟੈਂਡ ਲਾਵਾਂਗੇ ਇੱਕ ਖੁੱਡੇ ਦੇ ਅੰਦਰ।
ਤਿੰਨ ਇੱਧਰ ਨੇ,
ਦੋ ਸਾਹਮਣੇ, ਦੋ ਇੱਧਰ ਲੱਗ ਜਾਣਗੇ ਸਾਈਡ ਵਾਲੀ ਤੇ।
ਉਹ ਸਾਈਡ ਵਾਲੀ ਦੇ ਉੱਤੇ ਆਣਗੇ।
ਬਹੁਤ ਆ ਬਈ, ਉੱਚਾ ਤਾਂ ਬਹੁਤ ਆ। ਲਓ ਬਈ, ਇੱਕ ਸਟੈਂਡ ਤਾਂ ਲੱਗ ਗਿਆ ਹਰੇ ਵਾਲਾ, ਹਰਾ ਇੱਧਰ ਲਾਤਾ ਤੇ ਤਿੰਨ ਸਟੈਂਡ ਲਾਵਾਂਗੇ ਵਿਚਾਲੇ, ਇੱਕ ਲਾਲ, ਪੀਲਾ, ਨੀਲਾ, ਤਾਂ ਤਿੰਨੇ ਬਰਾਬਰ ਦੇ ਗੈਪ ਤੇ ਲਾ ਦਾਂਗੇ। ਲਓ ਬਈ, ਦੂਜਾ ਵੀ ਲੱਗ ਗਿਆ। ਹੁਣ ਆ ਗਈ ਵਾਰੀ ਤੀਜੇ ਦੀ। ਫਟਾਫਟ ਸਾਰੇ ਲਾ ਦਈਏ, ਫਿਰ ਤੁਹਾਨੂੰ ਦਿਖਾਉਣੇ ਆ, ਬਾਹਲੇ ਘੈਂਟ ਲੱਗਣਗੇ ਮਿੱਤਰੋ। ਪਹਿਲਾਂ ਸਲਾਹ ਸੀ ਮੂਰਲੀ ਕੰਧ ਤੇ ਦੋ ਲਾਵਾਂਗੇ, ਪਰ ਸੋਹਣੇ ਨਹੀਂ ਲੱਗਣੇ, ਤਾਂ ਬਈ ਤਿੰਨ ਲੱਗਣਗੇ ਆ ਮੂਰਲੀ ਕੰਧ ਤੇ। ਸਾਰੀ ਕੰਧ ਭਰ ਜੂਗੀ, ਇਹ ਕੰਧ ਵੱਡੀ ਵੀ ਆ, ਤਾਂ ਕਰਕੇ ਤਿੰਨ ਵਧੀਆ ਲੱਗਣਗੇ ਮੂਹਰੇ। ਬਾਕੀ ਬਾਈ ਦੀ ਸਪੀਡ ਚੈੱਕ ਕਰੋ ਬਈ, ਬਹੁਤ ਫਟਾਫਟ ਲਾਈ ਜਾਂਦਾ, ਦੱਬੀ ਆਉਂਦਾ ਕੰਮ ਨੂੰ, 1-2 ਮਿੰਟ 'ਚ ਹੀ ਲਾ ਦੂ ਸਾਰੇ। ਬਹੁਤ ਸਪੀਡ ਆ ਬਈ, ਆਪ ਦੇਖਿਓ ਤੁਸੀਂ। ਲਓ ਬਈ, ਤੀਜਾ ਵੀ ਲੱਗ ਗਿਆ। ਆ ਰਹਿ ਗਿਆ ਬਈ ਆਖਰੀ ਇੱਕ। ਬਹੁਤ ਵਧੀਆ ਲੱਗਣਗੇ ਕਬੂਤਰ ਬੈਠੇ ਉੱਤੇ, ਸੋਹਣੇ ਲੱਗਣਗੇ ਤੇ ਨਾਲੇ ਖੁੱਡਾ ਅੰਦਰੋਂ ਭਰ ਗਿਆ, ਕੰਧ ਜੀ ਭਰ ਗਈ ਸਾਰੀ। ਪਹਿਲਾਂ ਬਈ ਆਪਾਂ ਆਹ ਗਿੱਟੀ ਨਾਲ ਲਾਉਂਦੇ ਸੀ ਤੇ ਆਹ ਗਿੱਟੀ ਬਹੁਤ ਵੱਡੀ ਆ ਬਈ ਹਨਾ, ਤਾਂ ਫੱਟੀ ਖੜਦੀ ਵੀ ਨਹੀਂ ਸੀ, ਅੰਦਰ ਘੁੰਮਦੀ ਸੀ ਗਿੱਟੀ ਕੰਧ ਦੇ। ਤਾਂ ਫਿਰ ਹੁਣ ਦੂਜੇ ਲੋਟ ਲਾਈ ਜਾਂਦੇ ਨੇ, ਪੇਚ ਲਾਈ ਜਾਂਦੇ ਨੇ ਬਈ ਹੋਰੀ। ਬਾ ਆਖਰੀ ਆ, ਇੱਕ ਪੇਚ ਲੱਗ ਗਿਆ, ਇੱਕ ਰਹਿ ਗਿਆ ਥੱਲੇ। ਪਹਿਲਾਂ ਮੋਰੇ ਕੱਢੇ ਸੀ ਵਿਚਾਲੇ ਵੱਡੇ ਬਈ, ਆ ਦੇਖੋ ਸਾਰਿਆਂ 'ਚ, ਫਿਰ ਉਹ ਹੁਣ ਐਂ ਛੱਡਤੇ।
ਆ ਲੋ ਵੀ, ਆਖਰੀ ਪੇਚ ਵੀ ਲਾਤਾ ਬਾਈ ਨੇ, ਕੰਮ ਡਨ ਆ ਬਾਈ। ਕੱਸਤੇ ਚੰਗੀ ਤਰ੍ਹਾਂ ਸਾਰੇ, ਵਧੀਆ ਬਣਾਤੇ। ਤਾਂ ਵੀ ਸਾਰੇ ਸਟੈਂਡ ਲੱਗ ਗਏ ਬਈ, ਕੰਮ ਡਨ ਹੋ ਗਿਆ। ਆਜੋ ਦਿਖਾਈਏ। ਦੇਖੋ ਵੀ, ਬਹੁਤ ਘੈਂਟ ਲੱਗਦੇ ਆ ਬਾਈ, ਬਹੁਤ ਸੋਹਣੇ ਲੱਗਦੇ ਆ। ਤੇ ਕਬੂਤਰ ਸਾਰੇ ਡਰੇ ਬੈਠੇ ਨੇ ਉਹ ਖੂੰਜੇ 'ਚ, ਬਾਕੀ ਉੱਤੇ ਚੜੇ ਹੋਏ ਨੇ। ਬਾਕੀ ਵਧੀਆ ਫਿੱਟ ਹੋ ਗਏ ਬਈ, ਜਮਾ ਟਾਈਟ ਹੋ ਗਏ ਹਨਾ, ਹੁਣ ਨਹੀਂ ਹਲਦੇ ਹੈਗੇ। ਪਹਿਲਾਂ ਇੱਥੇ ਗਿੱਟੀ ਐ ਘੁੰਮ ਜਾਂਦੀ ਸੀ, ਆਹ ਸਟੈਂਡ ਘੁੰਮਦਾ ਸੀਗਾ, ਪਰ ਹੁਣ ਸਾਰੇ ਵਧੀਆ ਹੋ ਗਏ। ਦੇਖੋ, ਕਿਧਰੇ ਨਹੀਂ ਹਲਦੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬੈਠਣ ਵਾਲੀ ਚੀਜ਼ ਆ। ਤਾਂ ਮਿੱਤਰੋ ਬਈ, ਬਾਰੀ ਹੁਣ ਤੁਹਾਡੀ ਆ, ਕਮੈਂਟ ਕਰਕੇ ਪੱਕਾ ਦੱਸਿਓ ਬਈ ਕਿਵੇਂ ਲੱਗਦੇ ਨੇ ਰੰਗ ਬਰੰਗੇ ਸਟੈਂਡ ਆਪਣੇ ਨਵੇਂ ਖੁੱਡਿਆਂ ਦੇ ਅੰਦਰ। ਮਿੱਤਰੋ, ਆ ਬੈਠੀ ਆ ਬਈ ਬੈਲਾ, ਇਹਨੇ ਇੱਕ ਕੰਮ ਬਈ ਬਹੁਤ ਸੌਖਾ ਕਰਤਾ, 1 ਸਕਿੰਟ ਦੇ ਵਿੱਚ ਆਹ ਸਾਰੇ ਜਾਨਵਰ ਅੰਦਰ ਵਾੜਤੇ, ਸਾਰੇ ਦੇ ਸਾਰੇ। ਨਹੀਂ, ਕਈ ਵਾਰ ਇੱਧਰ ਉੱਧਰ ਭੱਜ ਜਾਂਦੇ ਹੁੰਦੇ ਨੇ, ਕਦੇ ਕਿੱਧਰ, ਪਰ ਇਹਨੇ ਉਰੇ ਖੜ ਗਈ ਇਹ ਤੇ ਸਾਰੇ ਡਰਦੇ ਮਾਰੇ 1 ਮਿੰਟ 'ਚ ਵੜ ਗਏ ਅੰਦਰ। 1 ਮਿੰਟ ਤਾਂ ਲੱਗਿਆ ਵੀ ਨਹੀਂ, 10-15 ਸਕਿੰਟ ਲੱਗੇ ਹੋਣੇ। ਚਲੋ ਬਈ ਅੰਦਰ, ਹੁਣ ਠੰਡ ਨਹੀਂ ਲੱਗਣੀ। ਚਲੋ, Good night Bella, thank you.